ਮਿੱਤਲ ਸਾਹਿਬ ਨੇ ਆਪਣੇ ਮਾਤਾ ਦੀ ਯਾਦ ਵਿੱਚ ਏਮਜ਼ ਵਿੱਚ ਇੱਕ ਮਰੀਜ਼ਾਂ ਦੇ ਪਰਿਵਾਰਾਂ ਨੂੰ ਦੇ ਰਹਿਣ ਵਾਸਤੇ ਇੱਕ ਬਹੁਤ ਵਧੀਆ ਸ਼ਰਾਬ ਬਣਾਈ ਹੈ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਆ ਸਹੀ ਮੈਨੇ ਤੇ ਡੈਮੋਕਰਸੀ ਨੂੰ ਪਿੱਛੇ ਸ਼ਰਮ ਮਲੇ ਝਾੜੂ ਵਾਲਿਆਂ ਨੇ ਜਾਂ ਤਾਂ ਪਹਿਲੇ ਹੀ ਕਹਿੰਦੇ ਇਲੈਕਸ਼ਨ ਕਰਉਣਾ ਹੀ ਨਹੀਂ ਨਾ ਹੀ ਕਰਾਉਂਦੇ ਇਹ ਤੁ ਜਗਾ ਬੜੀ ਖੁਸ਼ੀ ਹੈ ਕਿ ਅੱਜ ਅੱਜ ਤੁਸੀਂ ਆਓਗੇ ਮਿੱਤਲ ਸਾਹਿਬ ਨੇ ਆਪਣੇ ਮਾਤਾ ਦੀ ਯਾਦ ਵਿੱਚ ਏਮਜ਼ ਵਿੱਚ ਇੱਕ ਮਰੀਜ਼ਾਂ ਦੇ ਪਰਵਾਰਾਂ ਨੂੰ ਰਹਿਣ ਵਾਸਤੇ ਇੱਕ ਬਹੁਤ ਵਧੀਆ ਸਰਾਂ ਬਣਾਈ ਹੈ ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹਣਾ ਬੜਾ ਪੁੰਨ ਦਾ ਕੰਮ ਕੀਤਾ ਹੈ ਤੇ ਜਿਵੇਂ ਇਹਨਾਂ ਨੇ ਸੇਵਾ ਕੀਤੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਜਿਹਦੇ ਕੋਲੇ ਚੰਗੇ ਸਾਧਨ ਹੈ ਕਿ ਐਗੀਆਂ ਸੇਵਾਵਾਂ ਦੇ ਕੰਮ ਕਰਨ ਤਾਂ ਹੀ ਆਪਣਾ ਪੰਜਾਬ ਅਗੇ ਸਰਕਾਰ 35 ਜਿਹੜੇ ਨਾਮੀ ਨੋਸ਼ਨਲ ਜਿਹੜੇ ਰੱਦ ਕੀਤੇ ਆ ਜੀ ਸਰਕਾਰ ਤੁਸੀਂ ਹੈਰਾਨ ਰਹਿ ਜਾਓਗੇ ਤਰਨਤਾਰਨ ਜ਼ਿਲ੍ਹੇ ਆਪ ਦੇ ਬਗੈਰ ਸਾਰਿਆਂ ਦੇ ਰੱਦ ਤ੍ਰੇਤੀ ਉਵੇਂ ਹੀ ਗੁਰਦਾਸਪੁਰ ਚ ਰੱਦ ਸਾਰੇ ਕਿ ਕਈ ਜ਼ਿਲ੍ਹਿਆਂ ਤਾਂ ਉਹਨਾਂ ਨੇ ਸਾਫ਼ ਹੀ ਕਰਤਾ ਕਿਦਾ ਆਮ ਆਦੀ ਪਾਰਟੀ ਦਾਦਾ ਇਹਦਾ ਮਤਲਬ ਕਾਂਗਰਸ ਦੇ ਅਕਾਲੀ ਦਲ ਦੇ ਭਾਜਪੀ ਦੇ ਕਿਸੇ ਹੋਰ ਪਾਰਟੀ ਦੇ ਨਮਾਇੰਦ ਸਾਰੇ ਇੰਨੇ ਅਨਪੜ੍ਹ ਹੈਗੇ ਉਹ ਕੋਨੇ ਆਪਣੇ ਕਾਗਜ਼ਿਕ ਸਹੀ ਨਹੀਂ ਕੀਤੇ ਆ ਸਹੀ ਮੈਨੇ ਤੇ ਡੈਮੋਕਰੇਸੀ ਨੂੰ ਪਿੱਠ ਤੇ ਸ਼ਰਮ ਮਲੇ ਝਾੜੂ ਵਾਲਿਆਂ ਨੇ ਪਹਿਲੇ ਤੁਸੀਂ ਉਹਨੇ ਪੁਲਿਸ ਵਰਤੀ ਪੁਲਿਸ ਵਰਤ ਕੇ ਤੁਸੀਂ ਰਿਕਾਰਡਿੰਗ ਸੁਣੀ ਹੋਣਾ ਐ ਐਸਐਸਪੀ ਦੀ कि ਉਹਨਾਂ ਨੇ ਐਸੇ ਸਾਰੀਆਂ ਐਸਐਸਪੀਜ਼ ਨੇ ਆਈ ਕੀਤਾ ਕਿ ਕੋਸ਼ਿਸ਼ ਕੀਤੀ ਰੋਕਣ ਦੀ ਕਾਗਜ ਰੋਕਣ ਦੀ ਤੇ ਉਹਨਾਂ ਨੂੰ ਤੰਗ ਕਰਨ ਦੀ ਪਰ ਹਿੰਮਤ ਰੱਖ ਜੋ ਪਾ ਵੀ ਗਏ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਚੀਫ ਸੈਕਟਰੀ ਦੇ ਥੱਲੇ ਕਿ ਸਾਰੇ ਡੀਸੀਆਂ ਨੂੰ ਕਹਿਤਾ ਕਿ ਆਪਾਂ ਅਫਸਰਾਂ ਨੂੰ ਕਹਿਤਾ ਕਿ ਉਹਨ ਕੈਨਸਲ ਕਰ ਦੇ ਜਿਆਦਾ ਪਹਿਲੀ ਕਹਿੰਦੇ ਇਲੈਕਸ਼ਨ ਕਰਾਉਣਾ ਹੀ ਨਹੀਂ ਨਾ ਹੀ ਕਰਾਉਂਦੇ ਤਾਂ ਚੰਗਾ 2.5 ਲੱਖ 2.5 ਲੱਖ ਚਲੋ 2.5 ਲੱਖ ਕਾਰਡ ਕੱਟਦੇ ਜੀ ਗਰੀਬਾਂ ਦੇ ਕਾਰਡ ਜਿਹੜੇ ਨੇ ਉਹ 2.5